ਦੇਖੋ, ਮਾਨਯੋਗ CM ਸਾਹਿਬ ਦੇ ਆਦੇਸ਼ਾਂ ਅਨੁਸਾਰ ਜੋ ਵੀ ਹੈ ਕਾਰਿਆ ਹੋ ਰਿਹਾ ਹੈ। ਇੱਥੇ ਇਹ ਵੀ ਮੈਂ ਦੱਸਣਾ ਚਾਹੁੰਦਾ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ CM ਸਾਹਿਬ ਵੱਲੋਂ ਜੇ ਕੋਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਆ, ਸਾਰੀ ਸਟੇਟ ਨੂੰ ਅਧਿਕਾਰੀਆਂ ਵੱਲੋਂ ਨੂੰ ਤੁਰੰਤ ਲਾਗੂ ਕੀਤਾ ਜਾਂਦਾ ਹੈ। ਤੇ ਬਾਕੀ ਜੋ ਰਹੇ ਸਾਡੇ ਕਨੈਕਸ਼ਨ ਬਿਜਲੀ ਦੇ, ਤਾਂ ਅਸੀਂ ਤੁਰੰਤ ਜੋ ਆਇਆ ਅਨਆਥੋਰਾਈਜ਼ ਕਲੋਨੀਆਂ ਦਾ ਲੈਟਰ ਜਾਰੀ ਹੋਇਆ ਹੈ, ਤਾਂ ਉਹਦੇ ਲੈਟਰ ਤੇ ਮੈਂ ਫਾਰਵਰਡਿੰਗ ਕਰਕੇ ਭੇਜਤਾ ਬਿਜਲੀ ਬੋਰਡ ਨੂੰ। ਹੁਣ ਆਪਦੇ ਰੂਲਾਂ ਤੇ ਹਦਾਇਤਾਂ ਅਨੁਸਾਰ ਬਿਜਲੀ ਬੋਰਡ ਨੇ ਆਪਦਾ ਦੇਖ ਕੇ ਕਾਰਵਾਈ ਕਰਨੀ। ਜੇ ਕੋਈ ਮਾਨਯੋਗ ਹਾਈ ਕੋਰਟ ਦਾ ਆਦੇਸ਼ ਹੈ, ਉਹਨੂੰ ਵੀ ਧਿਆਨ ਵਿੱਚ ਰੱਖਣਾ ਹੈ। ਤੇ ਰਹੀ ਗੱਲ ਤੁਹਾਡੇ ਸੀਵਰ ਤੇ ਵਾਟਰ ਸਪਲਾਈ ਦੀ, ਉਹ ਸਾਡੇ ਕੋਲੇ ਨਹੀਂ ਹੈਗਾ, ਉਹ ਜਲ ਵਿਭਾਗ ਕੋਲੇ ਹੈ। ਲੇਕਿਨ ਫਿਰ ਵੀ ਸਮੇਂ-ਸਮੇਂ ਸਿਰ ਤੇ ਉਹਨਾਂ ਨੂੰ ਮੀਟਿੰਗਾਂ ਕਰਦੇ ਰਹਿੰਦੇ ਆ। ਜਿੱਥੇ ਵੀ ਕੋਈ ਲੋਕਾਂ ਨੂੰ ਅੜਚਨ ਹੁੰਦੀ ਹੈ ਤਾਂ ਅਸੀਂ ਦੋਨੇ ਬੈਠ ਕੇ ਉਹਨਾਂ ਦੇ XEN ਆ ਜਾਂਦੇ ਨੇ, SDO ਆ ਜਾਂਦੇ ਨੇ, ਤਾਂ ਅਸੀਂ ਬੈਠ ਕੇ ਮਸਲਾ ਹੱਲ ਕਰਦੇ ਹਾਂ। ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਕੋਈ ਲੋਕਾਂ ਨੂੰ ਪਰੇਸ਼ਾਨ ਨਹੀਂ ਕੀਤੀ ਜਾਵੇ। ਜੇ ਕੋਈ ਸੰਸਥਾ ਬਣਦੀ ਹੈ ਤਾਂ ਉਹ ਸੰਸਥਾ ਲੋਕਾਂ ਨੂੰ ਸੁਵਿਧਾ ਦੇਣ ਪਿੱਛੇ ਬਣਦੀ ਹੈ, ਨਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਪਿੱਛੇ। ਇਸ ਤਰ੍ਹਾਂ ਦੀ ਕਦੇ ਵੀ ਨਗਰ ਕੌਂਸਲ ਵੱਲੋਂ ਗੱਲ ਨਹੀਂ ਹੁੰਦੀ। ਮਾਨਯੋਗ MLA ਸਾਹਿਬਾਨ ਦੇ ਸਹਿਯੋਗ ਨਾਲ ਅਤੇ CM ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਕੋਈ ਵੀ ਇਸ ਤਰ੍ਹਾਂ ਦਾ ਕਾਰਜ ਨਹੀਂ ਕਰਨਾ ਚਾਹੁੰਦੇ ਜਾਂ ਕਰ ਸਕਦੇ ਵੀ ਜਿਹੜੇ ਲੋਕਾਂ ਦੇ ਅਗੇਂਸਟ ਹੋਵੇ। ਲੋਕਾਂ ਦਾ ਹੀ ਸ਼ਹਿਰ ਹੈ, ਲੋਕਾਂ ਨੇ ਹੀ ਰਹਿਣਾ ਹੈ ਤੇ ਲੋਕਾਂ ਵੱਲੋਂ ਹੀ ਕੰਮ ਕੀਤਾ ਜਾਂਦਾ ਹੈ। ਅਸੀਂ ਕਦੇ ਵੀ ਕੋਈ ਕਨੈਕਸ਼ਨ ਨੂੰ ਉਹ ਨਹੀਂ ਲਾਇਆ। ਜਿਵੇਂ ਕੋਈ ਦਿਸ਼ਾ ਨਿਰਦੇਸ਼ ਜਾਰੀ ਹੁੰਦੇ ਨੇ, ਅਸੀਂ ਉਹਦੀ ਪਾਲਣਾ ਕਰਦੇ ਹਾਂ। ਅੱਗੇ ਤੋਂ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਸੇ ਵੀ ਕਿਸਮ ਦੀ ਕੋਈ ਲੈਟਰ ਆਉਂਦੀ ਹੈ ਤਾਂ ਸਾਡੇ ਦਫ਼ਤਰ ਵੱਲੋਂ ਕਦੇ ਵੀ ਦੇਰੀ ਨਹੀਂ ਕੀਤੀ ਜਾਂਦੀ, ਤੁਰੰਤ ਉਹਨੂੰ ਲਾਗੂ ਕੀਤਾ ਜਾਂਦਾ ਹੈ ਤੇ ਤੁਰੰਤ ਬਾਕੀ ਮਹਿਕਮੇ ਵੱਲੋਂ ਵੀ ਲਾਗੂ ਕੀਤਾ ਜਾਂਦਾ। ਬਾਕੀ ਜੋ CM ਸਾਹਿਬ ਦੇ ਆਦੇਸ਼ ਹੋਣਗੇ, MLA ਸਾਹਿਬ ਦੇ ਆਦੇਸ਼ ਹੋਣਗੇ, ਉਹਨਾਂ ਤੇ ਅਸੀਂ ਤਹਿ ਦਿਲੋਂ ਧੰਨਵਾਦੀ ਕਰਦੇ ਹੋਏ ਫੁੱਲ ਚੜਾਵਾਂਗੇ। ਕਦੇ ਵੀ ਤੁਹਾਨੂੰ ਇਸ ਦਾ ਮੌਕਾ ਨਹੀਂ ਮਿਲੂਗਾ।
ਹਾਈ ਕੋਰਟ ਦੀ ਰੋਕ ਹੈ ਕੋਈ ਮਤਲਬ?
ਕੋਈ ਹਾਈ ਕੋਰਟ ਨੇ ਜੋ ਵੀ ਕੋਈ ਕੈਚਮੈਂਟ ਏਰੀਆ, ਇਕੋ ਸੈਂਸਿਟਿਵ ਜ਼ੋਨ ਜਾਂ ਫੋਰੈਸਟ, ਉਹਨਾਂ ਤੇ ਜੋ ਵੀ ਕੋਈ ਕੰਡੀਸ਼ਨ ਨੇ, ਕੋਈ ਐਕਟ ਬਣੇ ਨੇ, ਦੇਖੋ ਉਹ ਤਾਂ ਰਹਿਣੇ ਨੇ, ਉਹਨਾਂ 'ਚ ਮੇਰੀ ਕੋਈ ਇੰਟਰਫੇਰੈਂਸ ਨਹੀਂ। ਉਹ ਮਾਨਯੋਗ ਹਾਈ ਕੋਰਟ ਦੇ ਆਦੇਸ਼ ਨੇ, ਜਿਵੇਂ ਕੋਈ ਆਦੇਸ਼ ਨੇ ਉਹ ਉਵੇਂ ਰਹਿਣਗੇ। ਬਾਕੀ ਲੇਕਿਨ ਮੇਰੇ ਵੱਲੋਂ ਜੋ ਵੀ ਹੈ ਉਹ ਲੈਟਰ ਜਿਵੇਂ ਆਇਆ, ਬਸ ਮੈਂ ਉਹਨੂੰ ਬਿਜਲੀ ਬੋਰਡ ਨੂੰ ਫਾਰਵਰਡ ਕਰਤਾ। ਇਹਦੇ ਉੱਪਰ ਮੈਂ ਹੋਰ ਕੁਝ ਕਰ ਨਹੀਂ ਸਕਦਾ ਸੀ।
ਜਿਹੜੇ ਲੋਕਾਂ ਨੇ ਸਾਮਲਾਤ ਦੇ ਵਿੱਚ ਘਰ ਬਣਾਏ ਹੋਏ, ਲੀਡਰਾਂ ਦੇ ਵਿੱਚ ਹੋਏ ਨੇ, ਉਹਨਾਂ ਨੂੰ ਕਨੈਕਸ਼ਨ ਦੇਣਾ ਅਵੇਲੇਬਲ ਹੈ ਜਾਂ ਫਿਰ ਕਿਤਨੇ ਨਕਸ਼ੇ ਪਾਸ ਕਰਾਉਣੇ ਪੈਣਗੇ ਉਹਨਾਂ ਨੂੰ?
ਨਹੀਂ, ਉਹ ਹਾਲੇ ਸਰਕਾਰ ਪਾਲਿਸੀ ਦੀ ਅੰਡਰ ਹੈ। ਇਹਦੇ ਚ ਮਾਨਯੋਗ ਸਾਡੇ ਮੰਤਰੀ MLA ਸਾਹਿਬਾਨ ਨੇ ਮੀਟਿੰਗ ਕੀਤੀ ਸੀ। ਜਿਵੇਂ ਉਹ ਦਿਸ਼ਾ ਨਿਰਦੇਸ਼ ਜਾਰੀ ਕਰਨਗੇ ਤਾਂ ਅਸੀਂ ਉਹਨਾਂ ਦੇ ਪਾਬੰਦ ਹਾਂ। ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਸਰਕਾਰ ਨੇ ਦੇਖਣਾ, ਸਰਕਾਰ ਦੀ ਲੈਂਡ ਹੈ, ਜਿਵੇਂ ਸਰਕਾਰ ਆਦੇਸ਼ ਕਰੂਗੀ ਅਸੀਂ 24 ਘੰਟੇ ਰੈਡੀ ਹਾਂ।
ਅਗਰ ਹੁਣ ਵੀ ਕੋਈ ਇਲੀਗਲ ਤੌਰ ਤੇ ਕੋਈ ਕਲੋਨੀ ਵਸਾ ਰਿਹਾ ਜਾਂ ਘਰ ਬਣਾ ਰਿਹਾ ਹੈ, ਉਹਨਾਂ ਨੂੰ ਨਕਸ਼ਾ
ਉਹਨਾਂ ਨੂੰ ਤੁਰੰਤ ਅਸੀਂ ਮਤਲਬ ਨੋਟਿਸ ਜਾਰੀ ਕਰਦੇ ਹਾਂ। ਤੁਰੰਤ ਅਸੀਂ ਨੋਟਿਸ ਜਾਰੀ ਕਰਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਨੋਟਿਸ ਕੱਢ ਕੇ ਕਾਰਵਾਈ ਅਮਲ 'ਚ ਲਿਆਉਂਦੇ ਹਾਂ। ਤਾਂ ਕਦੇ ਵੀ ਇਸ ਤਰ੍ਹਾਂ ਦਾ ਨਹੀਂ ਹੁੰਦਾ ਵੀ ਅਸੀਂ ਜੇ ਕੋਈ ਇਨਲੀਗਲ ਕੰਸਟਰਕਸ਼ਨ ਹੋ ਰਹੀ ਹੈ ਜਾਂ ਕਲੋਨੀ, ਉਹਨੂੰ ਨੋਟਿਸ ਨਾ ਕੀਤਾ ਹੋਵੇ। ਅਸੀਂ ਨੋਟਿਸ ਦੇ ਕੇ ਉਹਨੂੰ ਤੁਰੰਤ ਉਹਨੂੰ ਮਤਲਬ ਕਿ ਥਾਣੇ ਵੀ ਲਿਖ ਦਿੰਦੇ ਹਾਂ ਤਾਂ ਕਿ ਉਹਦੇ ਵਿਰੁੱਧ ਕਾਰਵਾਈ ਹੋਵੇ, ਕੋਰਟ 'ਚ ਕੇਸ ਵੀ ਪਾਇਆ ਜਾਂਦਾ ਹੈ।
ਇਸ ਤਰ੍ਹਾਂ ਦਾ ਕੋਈ ਨਹੀਂ, ਕੋਈ ਸਾਡਾ ਅਧਿਕਾਰੀ ਜਾਂ ਮਿਲੀ ਭੁਗਤ ਨਾਲ ਕਦੇ ਕਦੇ ਕੋਈ ਕੰਸਟਰਕਸ਼ਨ ਹੋਵੇ ਨਾ ਅਸੀਂ ਹੋਣ ਦਿੰਦੇ ਹਾਂ। ਤੁਰੰਤ ਜਿਵੇਂ ਕੋਈ ਸਰਕਾਰ ਦੀਆਂ ਹਦਾਇਤਾਂ ਨੇ, ਉਹ 'ਤੇ ਕਾਰਵਾਈ ਕੀਤੀ ਜਾਂਦੀ ਹੈ। ਕਾਫੀ ਵਾਰ ਕੰਸਟਰਕਸ਼ਨ ਰੋਕ ਵੀ ਦਿੱਤੀ, 100 ਤੋਂ ਵੱਧ ਨੋਟਿਸ ਵੀ ਜਾਰੀ ਕਰ ਦਿੱਤੇ ਗਏ। ਆਉਣ ਵਾਲੇ ਸਮੇਂ 'ਚ ਇਹਦੀ ਹੋਰ ਸਖਤਾਈ ਕੀਤੀ ਜਾਊਗੀ।
ਹੁਣ ਤੱਕ ਤੁਹਾਡੇ ਵੱਲੋਂ ਕੋਈ ਰੋਕ ਹੋਏਗੀ ਇਸ ਪਾਸੇ? ਹੁਣ ਬਿਜਲੀ ਮਹਿਕਮੇ ਦਾ ਕੰਮ ਰਹਿ ਗਿਆ।
ਇਹ ਬਿਜਲੀ ਵਿਭਾਗ ਨੇ ਦੇਖਣਾ, ਕਿਉਂਕਿ ਜਿਵੇਂ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ, ਮੈਂ ਉਹਨੂੰ ਫਾਰਵਰਡ ਕਰਤਾ। ਹੁਣ ਬਿਜਲੀ ਵਿਭਾਗ ਦੇ ਐਸਡੀਓ ਵੱਲੋਂ ਦੇਖਿਆ ਜਾਣਾ ਹੈ ਵੀ ਇਹਦਾ ਕੀ ਕੀਤਾ, ਕੀ ਨਹੀਂ ਕੀਤਾ।
ਠੀਕ ਹੈ। ਜਿਹੜਾ ਅੱਜ ਨਵਾਂ ਗਰਾਉਂ ਦੀ ਡੀਲਰ ਐਸੋਸੀਏਸ਼ਨ ਵੱਲੋਂ ਇੱਕ ਤੁਹਾਨੂੰ ਲੈਟਰ ਦਿੱਤੀ ਗਈ ਹੈ, ਇਹ ਕਿਹੜੀ ਲੈਟਰ ਹੈ ਜੀ, ਕਾਹਦੇ ਵਾਸਤੇ?
ਨਹੀਂ ਤਾਂ ਜੀ ਕਾਰਪੋਰੇਸ਼ਨ ਨਵਾਂ ਗਾਉਂ ਨੇ ਕਨੈਕਸ਼ਨ ਨਾ ਦੇਣ ਸੰਬੰਧੀ ਸਾਨੂੰ ਰੋਕ ਲਾਈ ਹੋਈ ਸੀ ਵੀ ਬਿਨਾਂ ਐਨਓਸੀ ਦੇ ਕਨੈਕਸ਼ਨ ਨਹੀਂ ਦੇਣਾ ਇਸ ਏਰੀਏ 'ਚ। ਠੀਕ ਹੈ, ਉਹਦੀ ਪਾਲਣਾ ਹਿੱਤ ਅਸੀਂ ਕਮੇਟੀ ਆਫਿਸ ਨੂੰ ਲਿਖਿਆ ਸੀ। ਉਸ ਤਹਿਤ ਸਾਨੂੰ ਅੱਜ ਕਲੈਰੀਫਿਕੇਸ਼ਨ ਆ ਗਈ ਹੈ। ਇਹ ਮੈਂ ਉੱਚ ਅਧਿਕਾਰੀਆਂ ਨਾਲ ਸੰਪਰਕ ਕਰਕੇ ਇਹ ਜਲਦੀ ਕਨੈਕਸ਼ਨ ਦੇ ਦਾਂਗੇ ਅਸੀਂ ਜੀ।
ਇਹ ਨਵਾਂ ਗਰਾਉਂ ਦੇ ਵਾਸੀਆਂ ਨੂੰ ਹੁਣ ਮਿਲ ਰਿਹਾ ਕਨੈਕਸ਼ਨ?
ਬਿਲਕੁਲ, ਐਜ ਪਰ ਜੋ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਕਰੀ ਹੈ, ਉਹਦੇ ਮੁਤਾਬਕ ਅਸੀਂ ਇੰਪਲੀਮੈਂਟ ਕਰਾਂਗੇ ਜੀ।
ਅੱਛਾ ਸਰ, ਇੱਕ ਜਿਹੜੇ ਬਿਨਾਂ ਨਵਾਂ ਗਰਾਉਂ ਤੋਂ ਜਿੱਤੇ ਨਿਰਪੱਖ ਹੋ ਗਿਆ, ਹੋਰ ਜਿਹੜੇ ਪਿੰਡ ਨੇ ਸਿਉਂਕ ਹੈ, ਤਾਂ ਉਸ ਪਾਸੇ ਕਨੈਕਸ਼ਨ ਦਿੱਤੇ ਜਾ ਰਹੇ ਨੇ ਜੀ?
ਦੇਖੋ ਜੀ, ਐਜ ਪਰ ਨੋਟੀਫਿਕੇਸ਼ਨ ਜੋ ਵੀ ਹੈ ਅਸੀਂ ਕਨੈਕਸ਼ਨ ਦੇ ਦਾਂਗੇ। ਜਿੱਥੇ ਹਾਈ ਕੋਰਟ ਦੀ ਸਟੇ ਹੈ ਜਾਂ ਕਿਤੇ ਹੋਰ ਸਰਕਾਰੀਆਂ ਦੀਆਂ ਰੋਕਾਂ ਹੈ, ਉਹਦੀ ਕਲੈਰੀਫਿਕੇਸ਼ਨ ਲੈਣੀਆਂ ਪੈਣਗੀਆਂ ਸਾਨੂੰ। ਅਜੇ ਵਾਇਓਲੇਸ਼ਨ ਨਹੀਂ ਅਸੀਂ ਕਰ ਸਕਦੇ ਕੋਰਟ ਦੇ। ਕਲੀਅਰ ਕਰਾਉਣਾ ਜੀ, ਕਲੀਅਰ ਕਰਾਉਣ ਤੋਂ ਬਾਅਦ ਦੇ ਦਾਂਗੇ ਕਨੈਕਸ਼ਨ ਅਸੀਂ।
ਕਾਂਸਲ ਦੀ, ਕਾਂਸਲ ਵਗੈਰਾ ਜੀ?
ਕੰਸਲ ਅਜੇ ਸੁਖਨਾ ਕੈਚਮੈਂਟ ਦਾ ਏਰੀਆ ਜੀ, ਹਾਈ ਕੋਰਟ ਦੀ ਸਟੇ ਹੈ, ਉੱਥੇ ਬਾਰੇ ਅਜੇ ਮੈਂ ਕੋਈ ਕਮੈਂਟਸ ਨਹੀਂ ਕਰ ਸਕਦਾ।
ਅੱਛਾ, ਕਈ ਜਗ੍ਹਾ ਸਾਂਪਲਾ 'ਚ ਜਿਹੜੇ ਫਲੈਟ ਪਲਾਟ ਕੱਟੇ ਹੋਏ ਨੇ, ਉੱਥੇ ਵਾਸਤੇ ਮਿਲੇਗਾ?
ਐਜ ਪਰ ਨੋਟੀਫਿਕੇਸ਼ਨ ਦੇਵਾਂਗੇ ਕਨੈਕਸ਼ਨ ਜੋ ਵੀ ਦੇਣੇ ਜੀ, ਕਿਉਂਕਿ ਸਰਕਾਰ ਦੀਆਂ ਗਾਈਡਲਾਈਨ ਤੋਂ ਬਾਹਰ
ਇਹ ਕਾਰਪੋਰੇਸ਼ਨ ਦੇ ਜਿਹੜੇ ਅੰਦਰ ਐਮਸੀ ਦੇ ਅੰਦਰ, ਉਹਨਾਂ ਨੂੰ ਕਨੈਕਸ਼ਨ ਤੁਸੀਂ ਹੁਣ ਮਤਲਬ?
ਬਿਲਕੁਲ, ਬਿਲਕੁਲ ਜੀ।
ਮੁੱਖ ਮੰਗ ਸੀਗੀ ਬਿਜਲੀ ਪਾਣੀ ਦੇ ਕਨੈਕਸ਼ਨ ਜਿਹੜੇ ਬੰਦ ਕਰੇ ਹੋਏ ਸੀਗੇ। ਅੱਜ ਈਓ ਸਾਹਿਬ ਨੇ ਸਾਨੂੰ ਲੈਟਰ ਦੇ ਦਿੱਤੀ, ਕਾਫੀ ਦਿਨ ਤੋਂ ਘੁੰਮ ਰਹੇ ਸੀਗੇ, ਠੀਕ ਆ, ਵੀ ਸਾਨੂੰ ਐਨਓਸੀ ਦਿਓ। ਉਹਨਾਂ ਨੇ ਸਾਨੂੰ ਐਨਓਸੀ ਲਿਖ ਕੇ ਦੇ ਦਿੱਤੀ। ਹੁਣ ਅਸੀਂ ਬਿਜਲੀ ਮਹਿਕਮੇ ਮੁੱਲਾਂਪੁਰ ਜਾ ਕੇ ਇਹਨੂੰ ਦੇ ਕੇ ਆਵਾਂਗੇ ਅਸੀਂ।
ਤਾਂ ਹੁਣ ਲੱਗਦਾ ਕਿ ਲੋਕਾਂ ਨੂੰ ਆਸ ਦੀ ਕਿਰਨ ਜਾਗੀ ਹੈ, ਕਿਤੇ ਨਾ ਕਿਤੇ ਜਿਹੜੇ ਬਿਜਲੀ ਕਨੈਕਸ਼ਨ ਰੁਕੇ ਹੋਏ ਸੀ ਮਿਲ ਜਾਣਗੇ?
ਹਾਂ, ਜ਼ਰੂਰ ਬਿਜਲੀ ਦੇ ਕਨੈਕਸ਼ਨ ਮਿਲਣਗੇ। ਜੇ ਇਸ ਤੋਂ ਫਿਰ ਵੀ ਅੜਚਨ ਆਉਂਦੀ ਆ, ਫਿਰ ਅਸੀਂ ਬਿਜਲੀ ਦਫ਼ਤਰ ਵੱਲ ਘੇਰਾ ਪਾਵਾਂਗੇ।
ਹੁਣ ਤੁਸੀਂ ਬਿਜਲੀ ਦਫ਼ਤਰ ਜਾ ਰਹੇ ਹੋ?
ਹਾਂਜੀ, ਬਿਜਲੀ ਦਫ਼ਤਰ ਜਾ ਰਹੇ
ਈਓ ਸਾਹਿਬ ਜਿਹੜਾ ਰੋਸ ਸੀ ਉਹ ਤੁਹਾਡਾ ਹੁਣ ਘਟ ਗਿਆ ਕੁਛ?
ਹਾਂ। ਈਓ ਸਾਹਿਬ ਦੀ ਮਿਹਰਬਾਨੀ, ਜਿਹਨਾਂ ਨੇ ਹੁਣ ਅੱਜ ਕਰਦੇ ਲੈਟਰ ਲਿਖ ਦਿੱਤੀ ਸਾਨੂੰ, ਧੰਨਵਾਦ ਉਹਨਾਂ ਦਾ।
ਤਾਂ ਹੁਣ
ਸਾਡੇ ਪ੍ਰਧਾਨ ਮਨਜੀਤ ਸਿੰਘ ਸਿੱਧੂ ਤੇ ਹੋਰ ਮੈਂਬਰ ਸਹਿਬਾਨ ਜਿੰਨੇ ਵੀ ਆਏ, ਉਹਨਾਂ ਸਾਰਿਆਂ ਦਾ ਧੰਨਵਾਦ। ਲੋਕ ਅੱਗੇ ਈਓ ਦੇ ਅੱਗੇ ਜਤਾਇਆ ਤੇ ਉਹਨਾਂ ਸਾਰਿਆਂ ਦੀ ਮੰਗ ਨੂੰ ਦੇਖਦੇ ਹੋਏ ਉਹਨਾਂ ਨੇ ਆਪਣੇ ਵੱਲੋਂ ਜੋ ਕਾਰਵਾਈ ਹੋ ਸਕਦੀ ਸੀ, ਇੱਕ ਲੈਟਰ ਲਿਖ ਕੇ ਦੇ ਦਿੱਤਾ ਬਿਜਲੀ ਮਹਿਕਮੇ ਨੂੰ, ਜਿਹੜੇ ਦੇ ਤਹਿਤ ਹੁਣ ਹਰ ਇੱਕ ਗਰੀਬ ਬੰਦੇ ਨੂੰ ਕਨੈਕਸ਼ਨ ਮਿਲ ਸਕੂਗਾ, ਪਾਣੀ ਬਿਜਲੀ ਦਾ ਕਨੈਕਸ਼ਨ ਮਿਲੂਗਾ। ਤੇ ਬਹੁਤ ਬਹੁਤ ਧੰਨਵਾਦ ਸਾਰੇ ਨਵੇਂ ਗਰਾਊਂਡ ਦੇ ਡੀਲਰ ਐਸੋਸੀਏਸ਼ਨ ਦਾ, ਪ੍ਰਧਾਨ ਜੀ ਮਨਜੀਤ ਜੀ ਦਾ ਤੇ ਜਿੰਨੇ ਵੀ ਐਮਸੀ ਸਾਹਿਬਾਨਾਂ ਨੇ ਆ ਕੇ ਸਾਡਾ ਸਹਿਯੋਗ ਕੀਤਾ ਇੱਥੇ।
ਲੱਗਦਾ ਕਿ ਲੋਕਾਂ ਨੂੰ ਹੁਣ ਜਿਹੜੀ ਮੁਸ਼ਕਲ ਆ ਰਹੀ ਸੀ ਬਿਜਲੀ ਪਾਣੀ ਦੀ, ਉਹ ਹੁਣ ਮੁਸ਼ਕਲ ਆਉਣੀ ਬੰਦ ਹੋ ਜੂਗੀ?
ਬਿਲਕੁਲ ਜੀ ਬਿਲਕੁਲ। ਘੱਟੋ ਘੱਟ ਮੈਂ ਜ਼ਿਆਦਾ ਨਹੀਂ ਕਹਿੰਦਾ ਤਾਂ 10-15 ਹਜ਼ਾਰ ਫਾਈਲਾਂ ਆਈਆਂ ਪਈਆਂ ਨੇ ਬਿਜਲੀ ਤੇ ਪਾਣੀ ਦੀਆਂ, ਜਿਹੜੀ ਇਹ ਜ਼ਰੂਰੀ ਨੈਸੈਸਿਟੀ ਹੈ, ਸਭ ਤੋਂ ਪਹਿਲੀ ਜ਼ਰੂਰਤ ਹੈ। ਸਾਡਾ ਕਾਨੂੰਨ ਵੀ ਇਹੀ ਕਹਿੰਦਾ ਵੀ ਜਿਹੜੀ ਜ਼ਰੂਰਤ ਹੈ ਹਰ ਬੰਦੇ ਗਰੀਬ ਦੀ ਪੂਰੀ ਹੋਣੀ ਚਾਹੀਦੀ ਬਿਜਲੀ ਪਾਣੀ ਦੀ। ਤੇ ਹੁਣ ਉਹਨੂੰ ਲੈ ਕੇ ਜੋ ਮਨਜੀਤ ਜੀ ਨੇ ਸੰਘਰਸ਼ ਕੀਤਾ ਹੈ, ਇਹਨਾਂ ਨੇ ਬਹੁਤ ਵਧੀਆ ਕੀਤਾ ਹੈ ਤੇ ਆਹ ਕਨੈਕਸ਼ਨ ਖੁੱਲ ਜਾਣਗੇ ਜੀ। ਸਾਰੇ ਨਵੇਂ ਗਰਾਉਂ ਵਾਲਿਆਂ ਨੂੰ ਵਧਾਈਆਂ ਜੀ।